ਅੱਜ ਆਪਾਂ ਸਾਰੇ ਜਾਣੇ ਉਸ ਨੇਕ ਈਮਾਨਦਾਰ ਧਿਆਨدار ਸਕਸ਼ੀਤ ਪੰਥਰਾਤਨ ਗੁਰਚਰਨ ਸਿੰਘ ਟੋੜਾ ਸਾਹਿਬ ਦੀ 21ਵੀਂ ਵਰ੍ਹੇ ਦੇ ਉੱਤੇ ਇਕੱਠੇ ਹੋਏ ਆ ਜੇ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਚਾਤ ਮਾਰੀਏ ਬਹੁਤ ਹੀ ਵਧੀਆ ਜ਼ਿੰਦਗੀ ਬਹੁਤ ਘੱਟ ਲੋਕ ਹੋਣਗੇ ਜਿਹੜੇ ਉਹਨਾਂ ਦੀ ਵਰਗੀ ਜ਼ਿੰਦਗੀ ਜੀ ਕੇ ਗਏ ਨੇ ਆਪਣੇ ਘਰ ਦੇ ਵਿੱਚ ਕੋਈ ਬਹੁਤ ਲੰਮੀ ਚੌੜੀ ਜ਼ਮੀਨ ਜਾਇਦਾਦ ਨਹੀਂ ਸੀ ਕੋਈ ਬਹੁਤੀ ਇਹ ਨਹੀਂ ਸੀ ਕਿ 10 ਭਰਾ ਨੇ ਵੱਡਾ ਪਰਿਵਾਰ ਹੈ ਆਪਣੇ ਪਿੰਡੇ ਤੇ ਸਾਰੀ ਲੜਾਈ ਲੜੀ ਫਿਰ ਵੀ ਸਾਰੀ ਜ਼ਿੰਦਗੀ ਫਿਰ ਉੱਤੇ ਦੇ ਉੱਪਰ ਤੱਕ ਕਦੇ ਮਨ ਇਹ ਨਹੀਂ ਡੋਲਿਆ ਕਿ ਕਿਸੇ ਕੋਈ ਤੋਂ ਪੈਸਾ ਲੈਣਾ ਹੈ ਜੇ ਕਿਸੇ ਨੇ ਕੋਈ ਫਾਰਟੀ ਫੰਡ ਦੇ ਵੀ ਗਿਆ ਤੁਹਾਡੇ ਸਾਹਮਣੇ ਦੂਜੇ ਨੂੰ ਫਰਾ ਦੇਣਾ ਕਿ ਲੈ ਭਈ ਆਹ ਗਰੀਬ ਆਦਮੀਆ ਨੂੰ ਦੇ ਦਿਓ ਇਹ ਜੇ ਲੋਕ ਪੰਜਾਬ ਚ ਨਹੀਂ ਹਿੰਦੁਸਤਾਨ ਚ ਨਹੀਂ ਦੁਨੀਆ ਦੇ ਵਿੱਚ ਬਹੁਤ ਘੱਟ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦੀ ਜ਼ਿੰਦਗੀ ਤੋਂ ਉੱਠ ਕੇ ਇੰਨੀ ਇਮਾਨਦਾਰ ਤੇ ਇੰਨੀ ਧਿਆਨدار ਦੇ ਨਾਲ ਅਰ ਇੰਨੀ ਤਰੱਕੀ ਕਰਨ ਤੁਹਾਡਾ ਸਾਹਿਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਬਹੁਤ ਮਾਨ ਤੇ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਚਲੇ ਜਾਓ ਕਿਸੇ ਮੁਲਕ ਦੇ ਵਿੱਚ ਚਲੇ ਜਾਓ ਜਿੱਥੇ ਟਾਹਣਾ ਸਾਹਿਬ ਦੀ ਗੱਲ ਹੁੰਦੀ ਹੈ ਚਾਹੇ ਕੋਈ Hindu ਹੋਵੇ Sikh ਹੋਵੇ Isai ਹੋਵੇ Musalman ਹੋਵੇ ਹਰ ਬੰਦਾ ਉਹਦਾ ਸਤਿਕਾਰ ਕਰਦਾ ਸੀ ਕਰਦਾ ਸੀ ਨਹੀਂ ਅੱਜ ਵੀ ਕਰ ਰਿਹਾ ਹੈ ਜਿਹੜੇ ਲੋਕ ਅਮਲੀ ਸਾਹਿਬ ਬੋਲ ਕੇ ਗਏ ਨੇ ਜੇ ਉਹਦੋਂ ਜੁੜੇ ਸੀ ਤਾਂ ਅੱਜ ਵੀ ਉਹਨਾਂ ਨਾਲ ਉਨੇ ਜੁੜੇ ਨੇ ਨਹੀਂ ਤਾਂ ਬੰਦੇ ਜਾਣ ਤੋਂ ਬਾਅਦ ਲੋਕ ਛੱਡ ਜਾਂਦੇ ਨੇ ਭੁੱਲ ਜਾਂਦੇ ਨੇ ਪਰ ਜਿਨ੍ਹਾਂ ਜਿਨ੍ਹਾਂ ਦੇ ਲੋਕਾਂ ਦੇ ਨਾਲ ਜਿੰਦੇ ਲੀਡਰਸ਼ਿਪ ਦੇ ਨਾਲ ਟੋੜਾ ਸਾਹਿਬ ਜੁੜੇ ਉਹ ਸਾਰੇ ਲੋਕ ਅੱਜ ਵੀ ਟੋੜਾ ਸਾਹਿਬ ਦਾ ਉਨਾ ਹੀ ਮਾਨਸਕਾਰ ਕਰਦੇ ਨੇ ਜਿੰਨਾ ਉਹਦੇ ਹੁੰਦਿਆਂ ਕਰਦੇ ਸੀ ਬਹੁਤ ਲੋਕ ਉਹਨਾਂ ਦੇ ਵਿੱਚੋਂ ਇੱਕ ਮੈਂ ਵੀ ਆ ਕਿ ਜਿਹੜੀ ਉਹਨਾਂ ਦੀ ਜ਼ਿੰਦਗੀ ਦੀ ਬਦਲ ਇੱਥੇ ਤੱਕ ਪਹੁੰਚੇ ਨੇ ਮੇਰਾ ਕੋਈ ਦਿਲਚਸਪੀ ਨਹੀਂ ਸੀ ਸ਼ਾਸ ਦੇ ਵਿੱਚ ਨਾ ਮੈਂ ਕਦੇ ਸੋਚਿਆ ਸੀ ਕਿ ਸ਼ਾਸ ਦੇ ਵਿੱਚ ਆਉਣਾ ਹੈ ਮੈਨੂੰ ਯਾਦ ਹੈ ਕਿ ਸਾਡੇ ਪਿੰਡ ਸ਼ੂਗਰ ਮਿਲ ਦੀ ਇਲੈਕਸ਼ਨ ਸੀ ਉੱਥੇ ਪਿੰਡ ਵਾਲਿਆਂ ਨੇ ਚੁੱਕ ਕੇ ਮੈਨੂੰ ਡਾਇਰੈਕਟਰ ਬਣਾਤਾ ਮੇਰਾ ਕੋਈ ਆਉਣ ਜਾਣ ਨਹੀਂ ਸੀ ਤੁਹਾਡੇ ਸਾਹ ਕੋਲ ਤੁਹਾਡੇ ਸਾਹ ਜੇਸ ਸਿੰਘ ਅਰਜਿੰਦਰ ਸਿੰਘ ਆਏ ਸੀ ਇੱਥੇ ਬੈਠੇ ਇਹਨਾਂ ਨੂੰ ਚਿੱਠੀ ਦਿੱਤੀ ਕਿ ਉਹਨੂੰ ਚੇਅਰਮੈਨ ਬਣਾਉਣਾ ਹੈ ਮੈਂ ਬਹੁਤ ਹੈਰਾਨ ਕਿ ਜੀ ਮੈਂ ਤਾਂ ਟੌੜੇ ਸਾਹਿਬ ਨੂੰ ਕਿਤੇ ਮਿਲਿਆ ਵੀ ਹੈ ਨਹੀਂ ਉੱਥੇ ਜਾ ਕੇ ਟੌੜੇ ਪਿੰਡਾਂ ਕੇ ਤੇ ਆ ਕੇ ਘਰ ਬੈਠੇ ਬੀਬੀ ਨੇ ਦੁੱਧ ਪਿਆਇਆ ਲਓ ਜੀ ਕਹਿੰਦੇ ਵਧਾਈਆਂ ਹੋ ਗਈਆਂ ਪੰਜੋਨੀ ਸਾਹਿਬ ਵੀ ਨਾਲ ਹੀ ਸੀ ਉਸ ਤੋਂ ਬਾਅਦ ਇਲੈਕਸ਼ਨ ਹੋਈ ਸ਼ੁਗਰਫੈਟ ਦੀ ਬਨਾਰਾ ਸਾਹਿਬ ਵੱਡੇ ਆਏ ਉਹ ਕਹਿਣ ਲੱਗੇ ਵੀ ਸਾਡੇ ਇੱਕ ਮੁੰਡਾ ਹੈ ਬਹੁਤ ਸਾਹੂ ਹੈ ਆਪਾਂ ਨੂੰ ਚੇਅਰਮੈਨ ਬਣਾਉਣਾ ਹੈ ਉਹ ਕਹਿੰਦੇ ਨਹੀਂ ਮੇਰੇ ਕੋਲ ਤਾਂ ਉਹ ਵੀ ਸਾਹੂ ਮੁੰਡਾ ਹੈ ਹੁਣ ਤਾਂ ਦੂਈ ਗੱਲ ਕਰਨੀ ਹੋਣੀ ਆਪਾਂ ਚੇਅਰਮੈਨ ਏਸੇ ਨੂੰ ਲਾਉਣਾ ਹੈ ਸੋ ਇਹ ਜੀ ਸਖੀਤ ਸੀ ਕੋਈ ਇਹ ਨਹੀਂ ਸੋਚਦਾ ਕੋਈ ਫਾਇਦਾ ਲੈਣਾ ਹੈ ਜਾਂ ਕੋਈ ਜਾਣ ਪਛਾਣ ਹੈ ਜਾਂ ਕੁਝ ਹੋਰ ਹੈ ਬਿਨਾ ਕਹੇ ਬਿਨਾ ਸੁਣੇ ਇਹ ਜੇ ਕੰਮ ਸੋਲ ਸਭ ਕਰ ਦੇ ਇਸ ਇੱਕ ਉਹਨਾਂ ਤੋਂ ਬਹੁਤ ਜੀ ਸਿੱਖੀ ਕਿ ਜਿਹੜੇ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਮੂਹਰੇ ਹੀ ਲੰਘਣਾ ਹੈ ਕਿੰਨੀ ਕਾਇ ਹੋਵੇ ਕਿੰਨੀ ਤੇਜ਼ੀ ਹੋਵੇ ਗੁਰਦੁਆਰਾ ਸਾਹਿਬ ਖੜ ਕੇ ਮੱਥਾ ਟੇਕ ਕੇ 1 ਮਿੰਟ ਲੱਗੇ ਪਰ ਕਦੇ ਗੁਰਦਾਰ ਸਾਹਿਬ ਦੇ ਕੋਲ ਹੀ ਨਹੀਂ ਲੰਘਣਾ ਇੰਨਾ ਵਿਸ਼ਵਾਸ ਸੀ ਆਪਣੇ ਗੁਰੂ ਪ੍ਰਤੀ ਜੇ ਉਹਨਾਂ ਦੀਆਂ ਗੱਲਾਂ ਕਰਨ ਲੱਗੀ ਹੈ ਮੇਰਾ ਖਿਆਲ ਹੈ ਵੀ ਮਹੀਨੇ ਬੱਧੀ ਕਿਸਾਲਿਆਪਤ ਨਹੀਂ ਗੱਲਾਂ ਚੱਲਦੇ ਰਹੀਏ ਇੱਕ ਕਥਾ ਹੋ ਸਕਦੀ ਹੈ ਪੂਰੀ ਉਨਦੀ ਜ਼ਿੰਦਗੀ ਦੇ ਉਤੇ ਐਡੀ ਬੜੀ ਜ਼ਿੰਦਗੀ ਹੈ ਇਹ ਆ ਜਾ ਵਿਜਨਸੀ ਸੋਚੀ 89 ਦੇ ਵਿੱਚ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਅਸੀਂ ਜੇਲ੍ਹ ਦੇ ਵਿੱਚ ਮਿਲਣ ਚਲੇ ਗਏ ਮੈਂ ਪੁੱਛਿਆ ਵੀ ਟੋਡਰ ਸਾਹਿਬ ਦੱਸੋ ਕਿਸੇ ਦੀ ਕੋਈ ਮਦਦ ਕਰਨੀ ਹੈ ਜਾਂ ਹੋਰ ਜੋ ਜਹੀ ਜੀ ਸੇਵਾ ਤੁਸੀਂ ਕਹੋਗੇ ਉਹ ਕਰ ਲਾਂਗੇ ਮੈਨੂੰ ਕਹਿਣ ਲੱਗੇ ਵੀ ਐਤਕੀ ਦਾ ਕਿਹਦੀ ਜ਼ੁਬਾਨ ਤੇ ਨਹੀਂ ਚਪਣੀ ਅਸੀਂ ਬੜੇ ਹੈਰਾਨ ਵੀ ਅਕਾਲੀ ਦਲ ਦੀ ਬੜੀ ਚੜ੍ਹਦੀ ਕਲਾ ਦੇ ਵਿੱਚ ਹੈ ਇਹ ਕਹਿੰਦੇ ਨੇ ਕਿਸੇ ਦੀ ਜਵਾਨਤ ਵੀ ਨਹੀਂ ਬਚਣੀ ਅਸੀਂ ਬੜੇ ਹੈਰਾਨ ਹੋਏ ਕਹਿਣ ਲੱਗੇ ਜੇ ਬਹੁਤੀ ਗੱਲ ਹੈ ਤਾਂ ạtਵਾਲ ਦੀ ਜਵਾਨਤ ਬਚ ਸਕਦੀ ਹੈ ਉਹਨੂੰ 50000 ਰੁਪਏ ਭੇਜ ਦਿਓ ਉਦੋਂ 50000 ਰੁਪਏ ਖਾਸੀ ਬੜੀ ਗੱਲ ਹੁੰਦੀ ਹੈ ਅਸੀਂ ਕਿਹਾ ਜੀ ਠੀਕ ਹੈ ਅਸੀਂ ਪੈਸੇ ਭੇਜਤੇ ਜਿੱਦੇ ਰਿਜ਼ਲਟ ਆਏ ਉਹੀ ਗੱਲ ਹੋਈ ਕਿ ਲੈ ਉਹਦੀ ਜਵਾਨਤ ਬਚੀ ਐਡੇ ਵਿਜ਼ਨਰੀ ਸੀ ਜਿਹੇ ਜਿਵੇਂ ਬੈਠੇ ਸੀ ਜੀਤ ਬੇਚਾਂ ਦੀ ਵੀ ਉਹਨੂੰ ਪਤਾ ਸੀ ਕਿ ਕਹੇ ਜੇ ਹਾਲਾਤ ਬਣਨੇ ਨੇ ਕਹੇ ਜੀ ਗੱਲ ਹੋਣੀ ਹੈ ਉਹਨਾਂ ਦਾ ਵਿਸ਼ਵਾਸ ਆਪਣੇ ਗੁਰੂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਵੱਡਾ ਸੀ ਬਹੁਤ ਵਿਸ਼ਵਾਸ ਰੱਖਦੇ ਸੀ ਉਹ ਇੱਥੇ ਮਾਲੀ ਸਾਹਿਬ ਨੇ ਗੱਲ ਕੀਤੀ ਕਿ ਵੀ ਪ੍ਰਦਾਨ ਹੋਰ ਹੋਣਾ ਚਾਹੀਦਾ ਹੈ ਚੀਜ਼ ਮਿਸਟਰ ਹੋਣਾ ਚਾਹੀਦਾ ਟੋੜਾ ਸਾਹੂ ਨੇ ਵੀ ਇੰਨੀ ਗੱਲ ਕਹੀ ਸੀ ਕਿ ਤੁਹਾਡਾ ਖਾਸ ਬੰਦਾ ਹੈ ਦੂਜਾ ਬਾਦਲ ਉਹਨੂੰ ਪ੍ਰਧਾਨ ਬਣਾ ਦਿਓ ਤੁਸੀਂ ਮੁੱਖ ਮੰਤਰੀਸ਼ਿਪ ਕਰ ਲਿਓ ਤੇ ਦੂਜੇ ਦਿਨ ਬਹੁਤ ਵੱਡੀ ਖਬਰ ਜੀਤ ਅਖਬਾਰ ਦੇ ਵਿੱਚ ਲੱਗੀ ਕਿ ਟੋੜਾ ਸਾਹੂ ਨੂੰ ਪਾਰਟੀ ਚੋਂ ਬਾਹਰ ਕਰਤਾ ਸ਼੍ਰੀ ਕਾਲਤਾਸ ਦੇ ਜੱਜਰ ਸਾਹਿਬ ਨੇ ਵੀ ਕਿਹਾ ਕਿ 350 ਸਾਲਾ ਤੁਸੀਂ ਰੱਦ ਕੇ ਬਣਾ ਲਓ ਉਹ ਤੋਂ ਬਾਅਦ ਅੱਡ ਹੋਏ ਉਹ ਇਕੱਠੇ ਰਹੇ ਜਿਵੇਂ ਮਰਜ਼ੀ ਰਹੋ ਤੇ ਸ਼੍ਰੀ ਕਾਤਾ ਜੱਜਰ ਸਾਹਿਬ ਨੂੰ ਬਾਹਰ ਕਢਤਾ ਜੋ ਅੱਜ ਦੇ ਹਾਲਾਤ ਹੋ ਰਹੇ ਨੇ ਉਹੀ ਹਾਲਾਤ ਉਹਨਾਂ ਸੀ ਇਤਨੀ ਬਹੁਤ ਬੜੀ ਇਹ ਗੱਲਾਂ ਹੋਈਆਂ ਅਖੀਰ ਨੂੰ ਪਤਾ ਲੱਗ ਗਿਆ ਕਿ ਟੌੜਾ ਸਾਹਿਬ ਤੋਂ ਬਿਨਾਂ ਸਰਕਾਰ ਨਹੀਂ ਬਣ ਸਕਦੀ ਮੈਨੂੰ ਜਾ ਕੇ ਬਾਦਲ ਸਾਹਿਬ ਵੱਡੇ ਮੇਰੇ ਕੋਲ ਆਏ ਅਸੀਂ ਬਾਹਰ ਬੈਠੇ ਸੀ ਮੈਂ ਕਿਹਾ ਬਲ ਸਾਹਿਬ ਜਿਹੜਾ ਟੋੜਾ ਸਾਹਿਬ ਨਾਲ ਅਸੀਂ ਉੱਤਾ ਕਰਨਾ ਹੁਣ ਕਰ ਲੋ ਫੇਰ ਤੁਸੀਂ ਵਿਚ ਵਿਚਾਲੇ ਦੀ ਗੱਲ ਛੇੜ ਲੈਣੇ ਉਹਨਾਂ ਦਾ ਜਵਾਬ ਸੀ ਕਿ ਸਮਝੌਤੇ ਦਾ ਫਾਇਦਾ ਹੀ ਹੁੰਦਾ ਹੈ ਨੁਕਸਾਨ ਨਹੀਂ ਹੁੰਦਾ ਟੋੜਾ ਸਾਹਿਬ ਤੇਰੇ ਬਹੁਤ ਨੇੜੇ ਨੇ ਤੂੰ ਜਾ ਕੇ ਗੱਲ ਕਰਕੇ ਆ ਮੈਂ ਕਿਹਾ ਜੀ ਮੈਂ ਚੱਲਿਆ ਜੰਨਾ ਟੋੜਾ ਸਾਹਿਬ ਹੱਸਦਾ ਸੀ ਉਦੋਂ ਦਿੱਲੀ ਸਾਹਿਰ ਮੀਲ ਸਿੰਘ ਟੋੜਾ ਮਿਲਿਆ ਇੱਥੇ ਮੈਨੂੰ ਇਹ ਕਹਿੰਦੇ ਵੀ ਮਿਲਣਾ ਨਹੀਂ ਹੈ ਬੋਤੋ ਕਹੇ ਮਾਜੀ ਚੇਤ ਲੋ ਮਾਦਾ ਫਤੇ ਬਲਾਉਣੀ ਆਇਆ ਮੇਰੀ ਫਤੇ ਬਾਹਰੋਂ ਹੀ ਬੁਲਾ ਦਿਓ ਇੰਦਾ ਮੀਨ ਟਾਈਮ ਮੱਜਪੁਰ ਸਾਹ ਆਗੇ ਉਹ ਕਹਿਣ ਲੱਗੇ ਵੀ ਨਹੀਂ ਤੈਨੂੰ ਕੌਣ ਰੋਕ ਸਕਦਾ ਮੈਂ ਚੱਲ ਗਿਆ ਮੈਂ ਆਪਣਾ ਮਨ ਬਣਾ ਕੇ ਗਿਆ ਸੀ ਕਿ ਟੋੜਾ ਸਾਹਿਬ ਦੋ ਚਾਰ ਗੱਲਾਂ ਕੱਢਣਗੇ ਕੋਈ ਥੋੜਾ ਬਹੁਤਾ ਕਹਿਣਗੇ ਪਰ ਆਪਣੇ ਪਿਓ ਵਰਗੇ ਨੇ ਕੋਈ ਗੱਲ ਨਹੀਂ ਮੈਂ ਜਾ ਕੇ ਫਤੇ ਬਲਾਈ ਇੱਕ ਡਾਕਟਰ ਆ ਗਿਆ ਉੱਥੇ ਗੱਲਾਂ ਸ਼ੁਰੂ ਕਰਤੀਆਂ ਡਾਕਟਰ ਸਾਹਿਬ ਸਾਡੇ ਰਖਲਾ ਸਾਹਿਬ ਨੇ ਬੜੇ ਦਾਨੀ ਨੇ ਬڑے ਸਟੂਡੈਂਟ ਬਾਹਰ ਭੇਜੇ ਨੇ ਬੜੇ ਵਧੀਆ ਬੰਦੇ ਨੇ ਮੈਂ ਹੱਸ ਲੱਗਾ ਮਾ ਟੋੜਾ ਸਾਹਿਬ ਮੈਂ ਬਾਹਰ ਜਾ ਮੈਂ ਮੈਨੂੰ ਤਾਂ ਐਸੀ ਮਾ ਤੁਸੀਂ ਚਾਰ ਗਾਲਾਂ ਮੋੜਨਾ ਕਰਨਾ ਹੋਗੇ ਕੁਝ ਚੰਗਾ ਮਾੜਾ ਕਹੋਗੇ ਕਹਿੰਦੇ ਨਹੀਂ ਜਿਹਹਾ ਜਾਂ ਇਨਸਾਨ ਹੁੰਦਾ ਉਹਦੇ ਵਰਗੀ ਹੋਈ ਜੀ ਗੱਲ ਕਰਨੀ ਪੈਂਦੀ ਸੋ ਅੱਜ ਵੀ ਹਾਲਾਤ ਉਹੀ ਹਾਲਾਤ ਹੋਏ ਪਏ ਨੇ ਟੋੜਾ ਸਾਹਿਬ ਜਿਵੇਂ ਟੋੜਾ ਸਾਹਿਬ ਦੀ ਗੱਲ ਸੀ ਜਦੋਂ ਉਹਤੇ ਪਾਰਟੀ ਜੋ ਕੱਢੇ ਫਿਰ ਉਹ ਪੱਕੇ ਕਾਂਗਰਸੀ ਸੀ ਇਹੀ ਲੱਗਦਾ ਜਿਵੇਂ ਇਹ ਕਾਂਗਰਸੀ ਨੇ ਅੱਜ ਵੀ ਇਹੀ ਗੱਲ ਹੁੰਦੀ ਹੈ ਕਿ ਫਲਾਣਾ ਆਰਐਸਐਸ ਵਾਲਾ ਫਲਾਣਾ ਬੀਜੇਪੀ ਵਾਲਾ ਐ ਇਤੋਂ ਵੱਧ ਕੋਈ ਅਲੀਗੇਸ਼ਨ ਜੇ ਅਸੀਂ ਅੱਜ ਛੱਡ ਕੇ ਉਧਰ ਵਗ ਜਾਈਏ ਤਾਂ ਇਹਨਾਂ ਵਰਗਾ ਬੰਦਾ ਕੋਈ ਨਹੀਂ ਇਤੋਂ ਚੰਗਾ ਕੋਈ ਨਹੀਂ ਸੋ ਜਦੋਂ ਇਹ ਗੱਲਾਂ ਕਰਦੇ ਆ ਤਾਂ ਪਾਰਟੀ ਦਾ ਪਿੱਛੇ ਚਲੀ ਜਾਂਦੀ ਹੈ ਜਦੋਂ ਚੰਗੀ ਗੱਲ ਕਰੋਗੇ ਵਧੀਆ ਗੱਲ ਕਰੋਗੇ ਪਾਰਟੀ ਹਿੱਤ ਦੀ ਗੱਲ ਕਰੋਗੇ ਟੋੜਾ ਸਾਹਿਬ ਚਾਹੇ ਅੱਡ ਰਹੇ ਪਰ ਉਹਨਾਂ ਨੇ ਕਦੇ ਸ਼ੋਮਣੀ ਕਲ ਦਾ ਮਾਰਾ ਨਹੀਂ ਸੋਚਿਆ ਕਦੇ ਸਰਕਾਰ ਤੋੜਨ ਵਾਲੀ ਨਹੀਂ ਸੋਚਿਆ ਹਮੇਸ਼ਾ ਕਿ ਪੰਥ ਦੀ ਸਰਕਾਰ ਹੋਣੀ ਚਾਹੀਦੀ ਹੈ ਸ਼ੋਮਣੀ ਕਾਲੀ ਦਲ ਦੀ ਸਰਕਾਰ ਹੋਣੀ ਚਾਹੀਦੀ ਹੈ ਹਮੇਸ਼ਾ ਐਸ਼ੇਜ ਨੂੰ ਲੈ ਕੇ ਹੋ ਚੱਲਦੇ ਰਹੇ ਅੱਜ ਆਪਾਂ ਉਹਨਾਂ ਦੀ 21ਵੀਂ ਵਰ੍ਹੇ ਸਿ ਮਨਾ ਰਹੇ ਹਾਂ ਜਿਵੇਂ ਮੈਂ ਸੰਧੂ ਸਾਹਿਬ ਦਾ ਸੁਣ ਰਿਹਾ ਸੀ ਕਿ ਉਹਨਾਂ ਦੇ ਸੇਧ ਲੈ ਕੇ ਅੱਜ ਇੱਥੇ ਪਹੁੰਚਿਆ ਉਹ ਜਵਾਨ ਨਹੀਂ ਸੀ ਸੋਸ਼ਲ ਮੀਡੀਆ ਦਾ ਅਸੀਂ ਪਿੰਡੋਂ ਪੰਜ-ਛਤ ਮੁੰਡਿਆਂ ਨੇ ਜਿਹੜੇ ਅਸੀਂ ਪੜ੍ਹਦੇ ਸੀ ਉਦੋਂ ਆਉਣਾ ਕਿ ਥੋੜਾ ਸਾਹਿਬ ਕੀ ਬੋਲਣਗੇ ਬਾਦਲ ਸਾਹਿਬ ਕੀ ਬੋਲਣਗੇ ਉਹ ਸਿਰਫ ਸੁਣਨ ਦੇ ਲਈ ਆਉਂਦੇ ਹੁੰਦੇ ਸੀ ਕੋਈ ਸਾਡਾ ਕਾਨਫਰੰਸ ਅਜਿਹਾ ਇੰਟਰਸਟ ਨਹੀਂ ਸੀ ਹੁੰਦਾ ਪਰ ਇਹ ਸੁਣਨ ਜ਼ਰੂਰ ਆਉਂਦੇ ਸੀ ਕਿ ਉਹ ਦੇਖੇ ਮੂੰਹ ਦੇ ਵਿੱਚੋਂ ਬੋਲਦੇ ਕੀ ਨੇ ਕੀ ਸੁਣ ਕੇ ਜਾਈਏ ਇੱਕ ਨਵੀਂ ਗੱਲ ਸਿੱਖਣ ਨੂੰ ਮਿਲੂਗੀ ਅੱਜ ਤਾਂ ਇਹ ਗੱਲ ਹੁੰਦੀ ਆ ਜਦ ਹੁਣ ਕਿਹਾ ਉੱਥੇ ਜਾਣਾ ਹੀ ਪੈਣਾ ਕੋਈ ਸੁਣ ਨਹੀਂ ਆਉਂਦਾ ਕੋਈ ਗੱਲਾਂ ਸੁਣ ਨਹੀਂ ਆਉਂਦਾ ਕੋਈ ਹੋਰ ਨਹੀਂ ਹੁੰਦਾ ਪਰ ਇਹ ਉਹ ਲੀਡਰਸ਼ਿਪ ਜਿਹਨਾਂ ਨੂੰ ਲੋਕ ਸੁਣਨ ਆਉਂਦੇ ਸੀ ਕਿ ਮੂੰਹੋਂ ਕੀ ਆਵਾਜ਼ ਕੱਢਦੇ ਨੇ ਕੀ ਗੱਲ ਕਰਦੇ ਨੇ ਹਰ ਬੰਦੇ ਨੂੰ ਹੱਕ ਹੈ ਆਪਣੇ ਧਰਮ ਦੇ ਵਿੱਚ ਪੱਕਾ ਹੋਣਾ ਉਹ ਆਪਣੇ ਧਰਮ ਦੇ ਵਿੱਚ ਬਹੁਤ ਪੱਕੇ ਸੀ ਪਰ ਦੂਜੇ ਧਰਮਾਂ ਦਾ ਸਤਕਾਰ ਵੀ ਪੂਰਾ ਕਰਦੇ ਸੀ ਉਹਨਾਂ ਦੇ ਹਿੰਦੂਆਂ ਨਾਲ ਦੋਸਤੀ ਮੁਸਲਮਾਨਾਂ ਨਾਲ ਦੋਸਤੀ ਹਰ ਬੰਦਾ ਉਹਨਾਂ ਦਾ ਬਹੁਤ ਸਤਕਾਰ ਕਰਦਾ ਸੀ ਹੈ ਤਾਂ ਬੜੀ ਹਾਸੀ ਆਈ ਗੱਲ ਮੈਨੂੰ ਕੋਈ ਦਿਲਚਸਪੀ ਨਹੀਂ ਸੀ ਸ਼ਾਸਤ ਦੇ ਵਿੱਚ ਮੈਂ ਹਮੇਸ਼ਾ ਸ਼ਾਸਤ ਤੋਂ ਭੱਜਦਾ ਹੀ ਰਿਹਾ ਜਦੋਂ ਉਹਨਾਂ ਨੇ 98 ਦੇ ਵਿੱਚ ਬਾਦਲ ਸਾਹਿਬ ਤੇ ਟੋਡਾ ਸਾਹਿਬ ਦੋ ਇਕੱਠੇ ਬੈਠੇ ਚ ਚੰਡੀਗੜ੍ਹ ਬੁਲਾ ਲਿਆ ਕਹਿਣ ਲੱਗੇ ਵੀ ਤੁਸੀਂ 350 ਸਾਲ ਤੇ ਸਾਰੇ ਲੋਕ ਕੰਮ ਕਰ ਰਹੇ ਨੇ ਵੀ ਤੁਸੀਂ ਕਿਉਂ ਨਹੀਂ ਕੋਈ ਕੰਮ ਕਰਦੇ ਅਸੀਂ ਕਿਹਾ ਜੀ ਦੱਸੋ ਕੀ ਕੰਮ ਕਰਨਾ ਉਹ ਕਹਿੰਦੇ ਵੀ ਤੁਸੀਂ ਵਿਧਾਈ ਦੇ ਬੋਰਡ ਲਵਾ ਦਿਓ ਸਾਨੂੰ ਵੀ ਚੰਗਾ ਲੱਗਿਆ ਅਸੀਂ ਕਿਹਾ ਜੀ ਠੀਕ ਹੈ ਅਸੀਂ ਦਿੱਲੀ ਤੋਂ ਲੈ ਕੇ ਮਰਚਾ ਤੱਕ ਉਦੋਂ ਬੋਰਡ ਲਵਾਉਣਾ ਬਹੁਤ ਔਖਾ ਕੰਮ ਸੀ ਅਜਾ ਫਲੈਕਸਾ ਚਾਹੀਏ ਸਾਰੇ ਪੰਜਾਬ ਚ ਲਾ ਦੇ ਤਿੰਨ ਜਾਂ ਚਾਰ ਬੋਰਡ ਮਸਾਂ ਲੱਗਦੇ ਹੁੰਦੇ ਸੀ ਹੱਥ ਨਾਲ ਲਿਖਦੇ ਹੁੰਦੇ ਸੀ ਗਾੜ੍ਹਿੰਡ ਬਿੰਦਗੜ ਤੋਂ ਲੈ ਕੇ ਆਉਂਦੇ ਸੀ ਉਦੋਂ ਤਕਰੀਬਨ 1 ਕਰੋੜ ਰੁਪਇਆ ਮੇਰਾ ਲੱਗਿਆ ਪਰ ਮੈਨੂੰ ਬਹੁਤ ਖੁਸ਼ੀ ਹੋਈ ਕਿ ਇਨ ਦਾ ਮੀਨ ਟਾਈਮ ਇਨ ਦੀ ਆਪ ਸਿਲਾਈ ਹੋ ਗਈ ਤੇ ਮੈਨੂੰ ਥੋੜੇ ਦਿਨ ਬਾਅਦ ਹੀ ਮੇਰੀ ਕਦੇ ਗੱਲ ਨਹੀਂ ਸੀ ਹੋਈ ਬਾਲ ਸਾਹਿਬ ਨਾਲ ਟੈਲੀਫੋਨ ਤੇ ਟੈਲੀਫੋਨ ਆਇਆ ਕਿ ਵੀ ਮੈਂ ਪ੍ਰਕਾਸ਼ ਸਿੰਘ ਬਾਦਲ ਬੋਲਦਾ ਹੁਣ ਤੁਸੀਂ ਇਮੇਜਨ ਨਹੀਂ ਕਰਦੇ ਕੋਈ ਚੀਜ਼ ਮਿਸਟਰ ਤੁਹਾਨੂੰ ਸਿੱਧੀ ਗੱਲ ਕਰੂਗਾ ਮਾਜੀ ਗੱਲ ਕਰਾ ਦਿਓ ਦੁਬਾਰੇ ਫੇਰ ਕਿਹਾ ਉਹਨਾਂ ਨੇ ਕਿ ਮੈਂ ਪ੍ਰਕਾਸ਼ ਸਿੰਘ ਬਾਦਲੀ ਬੋਲਦਾ ਮਾਜੀ ਗੱਲ ਕਰਾ ਦਿਓ ਜਾਂ ਤੀਜੀ ਵਾਰ ਕਿਹਾ ਮਾ ਸੌਰੀ ਬਾਲ ਸਾਹਿਬ ਮੈਂ ਤਾਂ ਤੁਹਾਨੂੰ ਪਛਾਣਿਆ ਨਹੀਂ ਕਹਿੰਦੇ ਨਹੀਂ ਕਾਕਾ ਆਪਣੇ ਕਦੇ ਗੱਲ ਹੀ ਨਹੀਂ ਹੋਈ ਕਾਕਾ ਤੈਨੂੰ ਪਾਰਲੀਮੈਂਟ ਦੀ ਇਲੈਕਸ਼ਨ ਲੜਾ ਦਈਏ ਸ਼ਾਰਟਕਟ ਹੀ ਮੈਂ ਹੱਸ ਪਿਆ ਉੱਚੀ ਉੱਚੀ ਮਾ ਬਾਲ ਸਾਹਿਬ ਸਾਡੇ ਦਾ ਘਰ ਦੇ ਵਿੱਚ ਕਿਸੇ ਨੇ ਪੰਚਾਇਤ ਮੈਂਬਰ ਦੀ ਵੀ ਇਲੈਕਸ਼ਨ ਨਹੀਂ ਲੜੀ ਨਾ ਹੀ ਸਾਡੀ ਕੋਈ ਦਿਲਚਸਪੀ ਹੈ ਤੁਸੀਂ ਜਿਹੜਾ ਬੰਦਾ ਖੜਾ ਕਰਾਂਗੇ ਤੁਹਾਡੀ ਮਤ ਕਰੂੰਗਾ ਉਹ ਕਹਿੰਦੇ ਨਹੀਂ ਵਧੀਆ ਹੁੰਦੀ ਐ ਮਾਜੀ ਵਧੀਆ ਹੋਵੇ ਚੇ ਘਟੀਆ ਹੋਵੇ ਸਾਡੀ ਕੋਈ ਦਿਲਚਸਪੀ ਨਹੀਂ ਕਾਕਾ ਮਿਲਤਾਂ ਲਈਏ ਤੁਸੀਂ ਸਾਰੇ ਜਾਣਦੇ ਹੋ ਡੋੜਾ ਸਾਹਿਬ ਥੋੜੇ ਸਖਤ ਸੁਭਾਅ ਦੇ ਸੀ ਬਾਦਲ ਸਾਹਿਬ ਬਹੁਤ ਪਲਾਈਟਲੀ ਬੋਲਦੇ ਸੀ ਕਾਕਾ ਮਿਲਤਾਂ ਲਈਏ ਆਪਾਂ ਮਾਜੀ ਮਿਲ ਲੈਣੇ ਆ ਤੁਸੀਂ ਆਓ ਕਿ ਮੈਂ ਆਵਾਂ ਮਾਜੀ ਤੁਸੀਂ ਕਿਉਂ ਆਓਗੇ ਮੈਂ ਆਉਂਗਾ ਮੈਨੂੰ ਪੰਜਾਬ ਭਾਵਨ ਬੁਲਾ ਲਿਆ ਕੋਲੇ ਬਿਠਾ ਲਿਆ ਤੱਕ ਮੈਂ ਤਾਂ ਤਹਿਸੀਲਦਾਰ ਭਰਤੀ ਹੋਣ ਗਿਆ ਸੀ ਮੈਨੂੰ ਤਹਿਸੀਲਦਾਰ ਨਹੀਂ ਰੱਖਿਆ ਮੈਨੂੰ ਕੀ ਪਤਾ ਸੀ ਮੈਂ ਤਹਿਸੀਲਦਾਰ ਭਰਤੀ ਕਰਨ ਵਾਲਾ ਹੋਣ ਜੂ ਇਹ ਤਾਂ ਵਧੀਆ ਚੀਜ਼ ਹੁੰਦੀ ਹੈ ਵਧੀਆ ਵਧੀਆ ਕੰਮ ਕਰਦੇ ਹਾਂ ਤੁਸੀਂ ਮੈਂ ਹੁਣ ਜਵਾਬ ਕੀ ਦਿੰਦਾ ਮਾਂ ਜੀ ਚਲੋ ਕੋਈ ਨਹੀਂ ਦੇਖ ਲੈਣੀ ਮਾਂ ਜੀ ਹਾਂ ਆਪਾਂ ਅਮਰੀਕਾ ਟੈਲੀਫੋਨ ਕਰ ਲਈਏ ਮਾਂ ਜੀ ਕਰ ਲਓ ਆਪਣੇ ਹੱਥ ਨਾਲ ਟੈਲੀਫੋਨ ਬੁਲਾਇਆ ਕੁਦਰਤੀ ਉਹਨੇ ਟੈਲੀਫੋਨ ਕੀਤਾ ਹੁਣ ਕੱਲ ਨੂੰ ਵੀ ਸ਼ਾਮ ਨੂੰ ਤੁਸੀਂ ਜ਼ਰੂਰ ਗੱਲ ਕਰਿਓ ਮਾਂ ਜੀ ਠੀਕ ਹੈ ਕੱਲ ਸਾਡੀ ਰੋਜ਼ ਹੁੰਦੀ ਸੀ ਅਸੀਂ ਫੈਸਲਾ ਕਰ ਲਿਆ ਕਿ ਵੀ ਨਹੀਂ ਸ਼ਾਸਤਰੀ ਨਹੀਂ ਆਉਣਾ ਸਾਡੇ ਬਾਪੂ ਜੀ ਦਾ ਸੁਭਾਸ਼ੀ ਟੂਰਨਾਮੈਂਟ ਤੇ ਜਾਣਾ ਹੈ ਦਾ ਸਕੂਲ ਜਾਣਾ ਹੈ ਕਿਸ ਕੱਲ ਜਾਣਾ ਉਹ ਮਨ ਬਣਾ ਕੇ ਜਾਂਦੇ ਸੀ ਆਪਣਾ ਕਿ ਮੈਂ ਫਿਰਾਂ ਤਾਂ 20000 ਦੇਣਾ ਹੈ ਹੁਣ ਤਾਂ 25000 ਦੇਣਾ ਹੈ ਜੋ ਇੱਕ ਦਿਨ ਚ ਇੱਕ ਫੰਕਸ਼ਨ ਤੇ ਜਾਣਾ ਜੋ ਮੰਚ ਧਾਰਿਆ ਉਹਨੇ ਦੇਣਾ ਇੱਕ ਪੈਸਾ ਵਧ ਨਹੀਂ ਦੇਣਾ ਘਟ ਨਹੀਂ ਦੇਣਾ ਮੈਨੂੰ ਕਹਿਣ ਲੱਗਿਆ ਵੀ ਤੂੰ ਇਹ ਕੰਮ ਕਰ ਲੈ ਹੁਣ ਮਹਿੰਗਾਈ ਹੋ ਗਈ ਪੈਸੇ ਥੋੜੇ ਜਿਹਾ ਵਧਾ ਲਾ ਪਰ ਆਪਾਂ ਇਸ ਕੰਮ ਚ ਨਹੀਂ ਪੈਣਾ ਮਾਜੀ ਠੀਕ ਹੈ ਮੈਨੂੰ ਯਾਦ ਹੈ ਮੈਂ ਹਮੇਸ਼ਾ ਟੋੜਾ ਸਾਹਿਬ ਨੂੰ ਰਾਤ ਨੂੰ ਮਿਲਦਾ ਸੀ ਰਾਤ ਨੂੰ ਕੋਈ ਟਾਈਮ ਹੋਵੇ ਉਹ ਘਰ ਆ ਜਾਂਦੇ ਸੀ ਆਪ ਮੈਂ ਸ਼ਾਮ ਨੂੰ ਮਿਲਿਆ ਤੇ ਮੈਨੂੰ ਕਹਿੰਦੇ ਵੀ ਦੇਖ ਲੈ ਵੀ ਹੁਣ ਰੱਖਣਾ ਹੁਣ ਤਾਂ ਮੇਰੀ ਪੱਗ ਦਾ ਸਵਾਲ ਹੈ ਮੈਂ ਟੋੜਾ ਸਾਹਿਬ ਤੁਸੀਂ ਸੋਚ ਸਕਦੇ ਹੋ ਵੀ ਤੁਹਾਡੀ ਬਿਸ਼ ਦੇ ਖਿਲਾਫ ਮੈਂ ਇਲੈਕਸ਼ਨ ਲੜੂੰਗਾ ਕਹਿੰਦੇ ਮੈਨੂੰ ਇਹ ਤਾਂ ਵਿਸ਼ਵਾਸ ਤੇ ਰੱਖ ਅਸੀਂ ਘੰਟਾ ਡੇਢ ਘੰਟਾ ਬੈਠ ਰਹੇ ਡੇਢ ਘੰਟੇ 2 ਘੰਟੇ ਬਾਅਦ ਮੈਨੂੰ ਕਹਿਣ ਲੱਗੇ ਵੀ ਤੇ ਇਲੈਕਸ਼ਨ ਲੜਨੀ ਹੈ ਮਾਣੀ ਤੇ ਗਮਲ ਇਲੈਕਸ਼ਨ ਤੇ ਲੜ ਲੂ ਮੈਂ ਕਿਹਾ ਕਿ ਮੂ ਟੋੜਾ ਟੋੜਾ ਸਭ ਚੋਰ ਨੇ ਜੀ ਟੋੜਾ ਸਾਬ ਠੱਗੀਆਂ ਮਾਰਦੇ ਨੇ ਜੀ ਇਹ ਕਰਦੇ ਨੇ ਕਹਿੰਦਾ ਆਹੀ ਫਰਕ ਹੈ ਤੇਰੀ ਦੀ ਗੱਲ ਤੇ ਤੇ ਦਾ ਬਾਦਲ ਦੀ ਵੱਡੀ ਪਾਰਟੀ ਹੈ ਇਲੈਕਸ਼ਨ ਤਾਂ ਲੜਾਊਗਾ ਜੇ ਤੂੰ ਕਹਿਣਾ ਚਾਹੇ ਤਾਂ ਤੂੰ ਕਹੀ ਨਹੀਂ ਸਕਦਾ ਮਾਜੀ ਨਹੀਂ ਮੈਂ ਇਲੈਕਸ਼ਨ ਨਹੀਂ ਲੜਨੀ ਮਾਤਾ ਜੀ ਮੈਨੂੰ ਕਿੰਨਾ ਜੋਰ ਲਾਇਆ ਸੀ ਅਸੈਂਬਲੀ ਦੇ ਵਿੱਚ ਕੰਨ ਤੇ ਲਿਖਿਆ ਸੀ ਵੀ ਆਪਾਂ ਜਿੱਤਣਾ ਮੈਂ ਤਾਂ ਉਦੋਂ ਵੀ ਹਾਂ ਨਹੀਂ ਕੀਤੀ ਤੁਹਾਨੂੰ ਹੁਣ ਪਾਰਲੀਮੈਂਟ ਦੇ ਵਿੱਚ ਲਿਖਿਆ ਹੋਇਆ ਕੰਨ ਤੇ ਵੀ ਹਾਰਨਾ ਹੈ ਕਿਉਂਕਿ ਦੋ ਬੰਦੇ ਖੜੇ ਹੋਗੇ ਦੋ ਪਾਰਟੀਆਂ ਬਣ ਗਈਆਂ ਕਹਿੰਦੇ ਬਸ ਤਿੰਨ ਮੈਂ ਹੁਕਮ ਨਾਵੇਂ ਜਾਰੀ ਕਰਦਾ ਵੀ ਤੈ ਇਲੈਕਸ਼ਨ ਲੜਨੀ ਉਹ ਲੜਨੀ ਉੱਥੇ ਤੋਂ ਮੈਂ ਜਵਾਬ ਦੇ ਕੇ ਚੱਲਿਆ ਗਿਆ ਤੇ ਅਖੀਰ ਨੂੰ ਕਿਵੇਂ ਵੀ ਹੋਇਆ ਤੇ ਇਲੈਕਸ਼ਨ ਦੇ ਵਿੱਚ ਕਾगज ਪੜਤੀ ਕਾगज ਪੜੇ ਗਏ ਕੌੜਾ تھا ਅਮਰੀਕਾ ਚਲੇ ਗਏ ਅਮਰੀਕਾ ਜਾ ਕੇ ਸਾਡਾ ਜਹਾਜ਼ ਲਿਆ ਉਹਨਾਂ ਨੇ ਟਾਂਟੋ ਆ ਗਏ ਬੈਨਕੂਵਰ ਆ ਗਏ ਬੈਨਕੂਰ ਤੋਂ ਕੈਲੀਫੋਰਨੀਆ ਚਲੇ ਗਏ ਸਾਰੇ ਅਖਬਾਰਾਂ ਦੇ ਫਰੰਟ ਪੇਜ ਦੇ ਉੱਤੇ ਕੇ ਜੀ ਲੋ ਜੀ ਟੌੜਾ ਸਾਹਿਬ ਤੋਂ ਉਹਨਾਂ ਦਾ ਜਹਾਜ਼ ਨਹੀਂ ਫਿਰਦੇ ਨੇ ਤੇ ਉਹ ਆਉਣਗੇ ਸਰਜੀਤ ਨੂੰ ਬਿਠਾ ਦੇਣਗੇ ਆ ਲੋਕਾਂ ਨੂੰ ਸਾਨੂੰ ਵਿਸ਼ਵਾਸ ਸੀ ਕਿ ਜੇ ਟੌੜਾ ਸਾਹਿਬ ਕਹਿਣਗੇ ਤਾਂ ਸਰਜੀਤ ਰਖੜਾ ਖੜਾ ਨਹੀਂ ਹੋ ਸਕਦਾ ਇੱਕ ਵਿਸ਼ਵਾਸ ਦੀ ਗੱਲ ਹੁੰਦੀ ਹੈ ਉਹ ਆਏ ਉਹਨਾਂ ਨੇ ਮੈਨੂੰ ਕਹਿਣਾ ਕੀ ਸੀ ਚੱਲਦਾ ਰਿਹਾ ਕੰਮ ਮੈਂ ਇਮਾਨਦਾਰੀ ਨਾਲ ਸੌਂਖਾ ਕੇ ਕਹਿਣਾ ਕਿਤੇ ਵੀ ਇਹ ਨਹੀਂ ਹੋਇਆ ਜੇ ਅਸੀਂ 100 ਵਾਰੀ ਮਿਲਿਆ ਤਾਂ 100 ਵਾਰੀ ਮੈਨੂੰ ਤੇ ਪਹਿਲੀ ਹੱਥ ਲਾ ਕੇ ਮਿਲਿਆ ਅਰ ਇਹ ਨਹੀਂ ਹੋਇਆ ਇੱਕ ਵਾਰ ਵੀ ਉਹਨਾਂ ਨੇ ਅਸ਼ੀਰਵਾਦ ਨਾ ਦਿੱਤੀ ਹੋਵੇ ਕਦੇ ਇਹ ਨਹੀਂ ਕਿਹਾ ਸੋ ਇਹੋ ਜਿਹੇ ਇਨਸਾਨ ਨਹੀਂ ਤਾਂ ساری ਜ਼ਿੰਦਗੀ ਖਤਮ ਹੋ ਮੋਟਾ ਕਰ ਲੈਣੇ ਅਖੀਰ ਤੱਕ ਪੂਰਾ ਮਲ ਜੋ ਟੋੜਾ ਸਾਹਿਬ ਦਾ ਬਿਜ਼ਨਸ ਜੋ ਸੋਚ ਹੈ ਇੱਕ ਨਹੀਂ ਦੋ ਨਹੀਂ ਲੱਖਾਂ ਇਤਜ਼ਾਜ ਇਹੋ ਜਿਹੇ ਲੋਕ ਨੇ ਜਿਹੜੇ ਟੋੜਾ ਸਾਹਿਬ ਨੇ ਖੜੇ ਕੀਤੇ ਨੇ ਟੋੜਾ ਸਾਹਿਬ ਐਸ ਤੱਕ ਲੈ ਕੇ ਗਏ ਨੇ ਸੋ ਜਿੰਨਾ ਉਹਨਾਂ ਸਤਕਾਰ ਕਰੀਏ ਜਿੰਨੀ ਉਹਨਾਂ ਸਰਦਾ ਭੇਟ ਕਰੀਏ ਉਹ ਨਹੀਂ ਥੋੜੀ ਹੈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜੋ ਵੀ ਉਹਨਾਂ ਦੇ ਨਾਂ ਦੇ ਉੱਤੇ ਜਾਂ ਉਹਨਾਂ ਦੇ ਸਤਕਾਰ ਦੇ ਵਿੱਚ ਆਪਾਂ ਵੱਧ ਤੋਂ ਵੱਧ ਕਰ ਸਕਦੇ ਆ ਕਰਨਾ ਬੰਦ। ਮੈਂ ਸਾਹ ਹਰਮੇਲ ਸਿੰਘ ਨੂੰ ਵੀ ਇਸ ਗੱਲ ਦੀ ਵਧਾਈ ਦੇਣਾ। ਸਾਡੀ ਭੈਣ ਕੁਲਦੀਪ ਨੂੰ ਵੀ ਵਧਾਈ ਦੇਣਾ ਕਿ ਹਮੇਸ਼ਾ ਜੋ ਵੀ ਹਰ ਇੱਕ ਸਾਲ ਇਹ ਵਰਸੀ ਨੂੰ ਬਹੁਤ ਜੋਮਲਾਰੀ ਦਾ ਬਣਾਉਂਦੇ ਨੇ। ਹਾਲਾਂਕਿ ਕੱਲ ਸਾਡੇ ਵੀ ਸਮਾਨੇ ਫੰਕਸ਼ਨ ਰੱਖਿਆ ਸੀ, ਬਹੁਤ ਵੱਡਾ ਫੰਕਸ਼ਨ ਰੱਖਿਆ ਸੀ। ਪਰ ਫੇਰ ਵੀ ਤੁਸੀਂ ਸਲਾਹ ਕੀਤੀ ਵੀ ਨਹੀਂ ਫੰਕਸ਼ਨ ਤਾਂ ਆਪਾਂ ਕਰਨਾ, ਡੇਟ ਵੀ ਨਹੀਂ ਬਦਲਣੀ। ਸੋ ਇਸ ਗੱਲ ਦੀ ਮੈਂ ਇਹਨਾਂ ਨੂੰ ਵਧਾਈ ਦੇਣਾ। ਬਹੁਤ ਬਹੁਤ ਧੰਨਵਾਦ ਇੰਨਾ ਕਹਿੰਦਾ ਹੋਇਆ ਥੋੜਾ ਸਾਦਾ ਬਹੁਤ ਸਤਿਕਾਰ ਤੇ ਮਾਨ ਦੇ ਨਾਲ ਸਤਿਕਾਰ ਪੇਟ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ